ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ ਮਹੱਲਾ ਪੰਜਵਾਂ। ਸ਼ਲੋਕ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ੁਰਾ, ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਗੁਰਦੇਵ ਦਾਤਾ ਹਰਿ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਧਰਾ, ਗੁਰਦੇਵ ਸ਼ਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰਦੇਵ ਆਦਿ ਜੁਗਾਦਿ ਜੁਗ ਜੁਗ, ਗੁਰਦੇਵ ਮੰਤ ਹਰਿ ਜਪ ਉਧਰਾ। ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਉ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰਿ ਨਮਸਕਰਾ। ਸ਼ਲੋਕ। ਆਪੇ ਕੀਆ ਕਰਾਇਆ, ਆਪੇ ਕਰਨੈ ਜੋਗ। ਨਾਨਕ ਏਕੋ ਰਵ ਰਹਿਆ, ਦੂਸਰ ਹੋਆ ਨ ਹੋਗ। ਪਉੜੀ। ਓਅੰ ਸਾਧ ਸਤਿਗੁਰ ਨਮਸਕਾਰੰ, ਆਦਿ ਮੱਧ ਅੰਤ ਨਿਰੰਕਾਰੰ। ਆਪੇ ਸੁੰਨ ਆਪੇ ਸੁਖ ਆਸਨ, ਆਪੇ ਸੁੰਤ ਆਪ ਹੀ ਜਾਸਨ। ਆਪਣੇ ਆਪ ਆਪੇ ਉਪਾਇਓ, ਆਪੇ ਬਾਪ ਆਪੇ ਹੀ ਮਾਇਓ। ਆਪੇ ਬਾਪ ਆਪ ਹੀ ਮਾਇਓ, ਆਪੇ ਸੂਖਮ ਆਪੇ ਅਸਥੂਲਾ, ਲਖੀ ਨਾ ਜਾਈ ਨਾਨਕ ਲੀਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਹਾਉ। ਸ਼ਲੋਕ। ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ। ਏਕ ਏਕ ਬਖਾਨਣਾ, ਨਾਨਕ ਏਕ ਅਨੇਕ। ਪਉੜੀ। ਓਅੰ ਗੁਰਮੁਖ ਕੀਓ ਆਕਾਰਾ, ਏਕਹਿ ਸੂਤ ਪਰੋਵਨਹਾਰਾ। ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ, ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ। ਸਗਲ ਭਾਂਤ ਕਰ ਕਰਹਿ ਉਪਾਇਓ, ਜਨਮ ਮਰਨ ਮਨ ਮੋਹ ਬਿਡਾਇਓ। ਦੁਹੁ ਭਾਂਤ ਆਪ ਨਿਰਾਰਾ, ਨਾਨਕ ਅੰਤ ਨ ਪਾਰਾਵਾਰਾ। ਸ਼ਲੋਕ। ਸੇ ਸ਼ਾਹ ਭਗਵੰਤ ਸੇ ਸਚ ਸੰਪੈ ਹਰਿ ਰਾਸ।
ਨਾਨਕ ਸੱਚ ਸੁਚ ਪਾਈਐ ਤੇ ਸੰਤਨ ਕੈ ਪਾਸ। ਪਉੜੀ। ਸੱਸਾ ਸਤ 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 ਸੋ, ਸਤਿ ਪੁਰਖ ਤੇ ਭਿੰਨ ਨ ਕੋ। ਸੋ ਸਰਨ ਪਰੈ ਜਿਹ ਪਾਇਅੰ, ਸਿਮਰ ਸਿਮਰ ਗੁਣ ਗਾਏ ਸੁਨਾਇਅੰ। ਸੰਸੈ ਭਰਮ ਨਹੀਂ ਕਛ ਵਿਆਪਤ, ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ। ਸੋ ਸਾਧੁਏ ਪਹੁੰਚਨਹਾਰਾ, ਨਾਨਕ ਤਾ ਕੈ ਸਦ ਬਲਿਹਾਰਾ। ਸ਼ਲੋਕ। ਧਨ ਧਨ ਕਹਾ ਪੁਕਾਰਤੇ, ਮਾਇਆ ਮੋਹ ਸਭ ਕੂਰ। ਨਾਮ ਵਿਹੂਣੇ ਨਾਨਕਾ, ਹੋਤ ਜਾਤ ਸਭ ਧੂਰ। ਪਉੜੀ। ਤੱਦਾ ਧੂਰ ਪੁਨੀਤ ਤੇਰੇ ਜਨੁਆ, ਧੰਨ ਤੇਉ ਜਿਹ ਰੁਚ ਏਹਾ ਮਨੁਆ। ਧਨ ਨਹੀਂ ਬਾਂਛੇ ਸੁਰਗ ਨ ਆਸ਼ੇ, ਅਤਿ ਪ੍ਰਿਅ ਪ੍ਰੀਤ ਸਾਧ ਰਜ ਰਾਚੇ। ਧੰਦੇ ਕਹਾਂ ਵਿਆਪਤ ਤਾਹੂ, ਜੋ ਏਕ ਛਾਡਿ ਅਨਿਕ ਤੇ ਨਾ ਜਾਹੂ। ਜਾ ਕੇ ਹੀਏ ਦੀਓ ਪ੍ਰਭ ਨਾਮ, ਨਾਨਕ ਸਾਧ ਪੂਰਨ ਭਗਵਾਨ। ਸ਼ਲੋਕ। ਅਨਿਕ ਭੇਖ ਅਨਿ ਗਿਆਨ ਧਿਆਨ, ਮਨ ਹਠ ਮਿਲਿਓ ਨ ਕੋਇ। ਕਹੋ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਇ। ਪਉੜੀ। ਗੰਗਾ ਗਿਆਨ ਨਹੀਂ ਮੁਖ ਬਾਤਾਂ, ਅਨਿਕ ਜੁਗਤ ਸਾਸਤਰ ਕਰ ਪਾਤਾਂ। ਗਿਆਨੀ ਸੋਈ ਜਾ ਕੈ ਦ੍ਰਿੜ ਸੋ, ਕਹਿਤ ਸੁਨਤ ਕਛ ਜੋਗ ਨ ਹੋਉ। ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਉਸਨ ਸੇਤ ਸਮਸ ਸਭ ਤਾ ਕੈ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ। ਸ਼ਲੋਕ। ਆਵਨ ਆਏ ਸ੍ਰਿਸ਼ਟ ਮੈ ਬਿਨ ਬੂਝੇ ਪਸ ਢੋਰ। ਨਾਨਕ ਗੁਰਮੁਖ ਸੋ ਬੂਝੈ ਜਾ ਕੇ ਭਾਗ ਮਥੋਰ। ਪਉੜੀ। ਯਾ ਜੁਗ ਮੈ ਏਕ ਏਕੋ ਆਇਆ, ਜਨਮਤ ਮੋਹਿਓ ਮੋਹਨੀ ਮਾਇਆ। ਗਰਭ ਕੁੰਟ ਮਹਿ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਉਰਝ ਪਰੇ ਜੋ ਛੋਡ ਛਡਾਨਾ, ਦੇਵਨਹਾਰ ਮਨੇ ਬਿਸਰਾਨਾ। ਧਾਰਹੁ ਕਿਰਪਾ ਜਿਸੇ ਗੁਸਾਈ, ਇਤ ਉਤ ਨਾਨਕ ਤਿਸ ਬਿਸਰੋ ਨਾਹੀ। ਸ਼ਲੋਕ। ਆਵਤ ਹੁਕਮ ਬਿਨਾਸ ਹੁਕਮ, ਆਗਿਆ ਭਿੰਨ ਨ ਕੋਇ। ਆਵਨ ਜਾਣਾ ਤਿਹ ਮਿਟੈ, ਨਾਨਕ ਜੇ ਮਨ ਸੋਇ। ਪਉੜੀ। ਏਉ ਜੀਅ ਬਹੁਤ ਗਰਭ ਵਾਸੀ, ਮੋਹ ਮਗਨ ਮੀਠ ਜੋਨ ਫਾਸੀ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਨ ਮੋਹ ਘਟੇ ਘਟ ਦੀਨੇ। ਹੇ ਸਾਜਨ ਕਛ ਕਹੋ ਉਪਾਇਆ, ਜਾ ਤੇ ਤਰੋ ਬਿਖਮ ਇਹ ਮਾਇਆ। ਕਰ ਕਿਰਪਾ ਸਤ ਸੰਗ ਮਿਲਾਏ, ਨਾਨਕ ਤਾ ਕੈ ਨਿਕਟ ਨ ਮਾਏ। ਸ਼ਲੋਕ।
ਕਿਰਤ ਕਮਾਵਨ ਸੁਭ ਅਸੁਭ, ਕੀਨੇ ਤਿਨ ਪ੍ਰਭ ਆਪ। ਪਸ ਆਪਣਾ ਹਉ ਹਉ ਕਰੈ ਨਾਨਕ, ਬਿਨ ਹਰਿ ਕਹਾ ਕਮਾਤ। ਪਉੜੀ। ਏਕ ਹੀ ਆਪ ਕਰਾਵਨਹਾਰਾ, ਆਪੇ ਪਾਪ ਪੁੰਨ ਵਿਸਥਾਰਾ। ਇਆ ਜੁਗ ਜਿਤ ਜਿਤ ਆਪੇ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਇਓ। ਊਆ ਕਾ ਅੰਤ ਨ ਜਾਣੈ ਕੋਊ, ਜੋ ਜੋ ਕਰੈ ਸੋ ਫੁਨ ਹੋਊ। ਏਕ ਹੀ ਤੇ ਸਗਲਾ ਵਿਸਥਾਰਾ, ਨਾਨਕ ਆਪ ਸਵਾਰਨਹਾਰਾ। ਸ਼ਲੋਕ। ਰਾਤ ਰਹੀ ਬਨਤਾ ਬਿਨੋਦ, ਕੁਸਮ ਰੰਗ ਬਿਖ ਸੋਰ। ਨਾਨਕ ਤਿਹ ਸਰਨੀ ਪਰੋ, ਬਿਨਸ ਜਾਏ ਮੈਂ ਮੋਰ। ਪਉੜੀ। ਰੇ ਮਨ ਬਿਨ ਹਰਿ ਜਹ ਰਚੋ, ਤਹ ਤਹ ਬੰਧਨ ਪਾਏ। ਜਿਹ ਬਿਧ ਕਤਹੂ ਨ ਛੂਟੀਐ, ਸਾ ਤਿਉ ਕਮਾਏ। ਹਉ ਹਉ ਕਰਤੇ ਕਰਮ ਰਤ, ਤਾ ਕੋ ਪਾਰ ਅਪਾਰ। ਪ੍ਰੀਤ ਨਹੀਂ ਜੋ ਨਾਮ ਸਿਉ, ਤਉ ਏਉ ਕਰਮ ਵਿਕਾਰ। ਬਾਧੀ ਜਮ ਕੀ ਜੇਵਰੀ, ਮੀਠੀ ਮਾਇਆ ਰੰਗ। ਭਰਮ ਕੇ ਮੋਹਿ ਨ ਬੁਝਈ, ਸੋ ਪ੍ਰਭ ਸਦਉ ਸੰਗ। ਲੇਖੈ ਗਣਤ ਨ ਛੂਟੀਐ, ਕਾਚੀ ਭੀਤ ਨ ਸੁਧ। ਜਿਸੇ ਬੁਝਾਏ ਨਾਨਕਾ, ਤਿਹ ਗੁਰਮੁਖ ਨਿਰਮਲ ਬੁੱਧ। ਸ਼ਲੋਕ। ਟੂਟੇ ਬੰਧਨ ਜਾ ਸਕੇ, ਹੋਆ ਸਾਧੂ ਸੰਗ। ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਪਉੜੀ। ਰਾਰਾ ਰੰਗੋਇਆ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ। ਰੇ ਰੇ ਦਰਗਹਿ ਕਹੈ ਨ ਕੋਊ, ਆਓ ਬੈਠ ਆਦਰ ਸੁਭ ਦੇਉ। ਊਆ ਮਹਿਲੇ ਪਾਵੇ ਤੁਮ ਵਾਸਾ, ਜਨਮ ਮਰਨ ਤੈ ਹੋਏ ਬਿਨਾਸਾ। ਮਸਤਕ ਕਰਮ ਲਿਖਿਓ ਧੁਰ ਜਾ ਕੈ, ਹਰਿ ਸੰਪੈ ਨਾਨਕ ਘਰ ਤਾ ਕੈ। ਸ਼ਲੋਕ। ਲਾਲਚ ਝੂਠ ਵਿਕਾਰ ਮੋਹ, ਵਿਆਪਤ ਮੂੜੇ ਅੰਧ। ਲਾਗ ਪਰੇ ਦੁਰਗੰਧ ਸਿਉ, ਨਾਨਕ ਮਾਇਆ ਬੰਧ। ਪਉੜੀ। ਲੱਲਾ ਲਵਟ ਬਿਖੈ ਰਸ ਰਾਤੀ, ਅਹੰ ਬੁੱਧ ਮਾਇਆ ਮਦ ਮਾਤੀ। ਇਆ ਮਾਇਆ ਮੈਂ ਜਨਮੈ ਮਰਨਾ, ਜਿਉ ਜਿਉ ਹੁਕਮ ਤਿਵੈ ਤਿਉ ਕਰਨਾ। ਕੋ ਊਨ ਨਾ ਕੋ ਪੂਰਾ, ਕੋ ਸੁਘਰ ਨਾ ਕੋ ਮੂਰਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ। ਸ਼ਲੋਕ।
ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹ। ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਪਉੜੀ। ਲੱਲਾ ਤਾ ਕੈ ਲਵੈ ਨ ਕੋਉ, ਏਕੇ ਆਪ ਅਵਰ ਨਹਿ ਹੋਉ। ਹੋਵਨਹਾਰ ਹੋ ਸਦ ਆਇਆ, ਹੋਆ ਕਾ ਅੰਤ ਨ ਕਾਹੂ ਪਾਇਆ। ਕੀਟ ਹਸਤ ਮਹਿ ਪੂਰ ਸਮਾਨੇ, ਪ੍ਰਗਟ ਪੁਰਖ ਸਭ ਠਾਉ ਜਾਣੇ। ਜਾ ਕੋ ਦੀਨੋ ਹਰਿ ਰਸ ਆਪਣਾ, ਨਾਨਕ ਗੁਰਮੁਖ ਹਰਿ ਹਰਿ ਤੇ ਜਪਨਾ। ਸ਼ਲੋਕ। ਆਤਮ ਰਸ ਜਿਹ ਜਾਣਿਆ, ਹਰਿ ਰੰਗ ਸਹਿਜੇ ਮਾਨ। ਨਾਨਕ ਧੰਨ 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 ਜਨ ਆਏ ਤੇ ਪ੍ਰਵਾਨ। ਪਉੜੀ। ਆਇਆ ਸਬਦ ਤਾ ਕੋ ਗਣੀਐ, ਜਾਸ ਰਸਨ ਹਰਿ ਹਰਿ ਜਸ ਭਣੀਐ। ਆਏ ਬਸੇ ਸਾਧੂ ਕੈ ਸੰਗੀ, ਅਨਦਿਨ ਨਾਮ ਧਿਆਵੇ ਰੰਗੀ। ਆਵਤ ਸੋ ਜਨ ਨਾਮੈ ਰਾਤਾ, ਜਾ ਕੋ ਦਇਆ ਮਇਆ ਬਿਧਾਤਾ। ਏਕੇ ਆਵਨ ਫਿਰ ਜੋਨ ਨ ਆਇਆ, ਨਾਨਕ ਤਾ ਕੈ ਦਰਸ ਸਮਾਇਆ। ਸ਼ਲੋਕ। ਜਾਸ ਜਪਤ ਮਨ ਹੋਏ ਆਨੰਦ, ਬਿਨਸੈ ਦੂਜਾ ਭਾਉ। ਦੁਖ ਦਰਦ ਤ੍ਰਿਸ਼ਨਾ ਬੁਝੈ, ਨਾਨਕ ਨਾਮ ਸਮਾਉ। ਪਉੜੀ। ਯਈਆ ਯਾਰੋ ਦੁਰਮਤਿ ਦੋਊ, ਤਿਸੇ ਤਿਆਗ ਸੁਖ ਸਹਿਜੇ ਹੋ ਸੋਊ। ਯਈਆ ਜਾਇ ਪਰਹੋ ਸੰਤ ਸਰਨਾ, ਜਿਹ ਆਸਰਿਆ ਭਵਜਲ ਤਰਨਾ। ਯਈਆ ਜਨਮ ਨ ਆਵੈ ਸੋਊ, ਏਕ ਨਾਮ ਲੈ ਮਨਹਿ ਪਰੋਊ। ਯਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ। ਨਾਨਕ ਤੇ ਸੁਖ ਪਾਇਆ, ਜਾ ਕੈ ਹੀਅਰੇ ਏਕ। ਸ਼ਲੋਕ। ਅੰਤਰ ਮਨ ਤਨ ਬਸ ਰਹੀ, ਈਤ ਊਤ ਕੇ ਮੀਤ। ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਨੀਤ। ਪਉੜੀ। ਅਨਦਿਨ ਸਿਮਰੋ ਤਾਸ ਕੋ, ਜੋ ਅੰਤ ਸਹਾਈ ਹੋਈ। ਇਹ ਬਿਖਿਆ ਤਿੰਨ ਚਾਰ ਛੇ, ਛਾਡ ਚਲਿਓ ਸਭ ਕੋਈ। ਕਾ ਕੋ ਮਾਤ ਪਿਤਾ ਸੁਤ ਧੀਆਂ, ਗ੍ਰਿਹ ਬਨਤਾ ਕਾ ਸੰਗ ਨ ਲੀਆ। ਐਸੇ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨਾਮ ਆਇਆ। ਸ਼ਲੋਕ। ਅਤਿ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤ ਕਹੀਐ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ। ਪਉੜੀ।
ਗੰਗਾ ਖਟ ਸਾਸਤਰ ਹੋਈ ਗਿਆਤਾ, ਪੂਰਕ ਕੁੰਭਕ ਰੇਚਕ ਕਰ ਮਾਤਾ। ਨਿਆਮ ਧਿਆਨ ਤੀਰਥ ਇਸਨਾਨੀ, ਸੋਮ ਪਾਕ ਅਪਰਸ ਉਦਿਆਨੀ। ਰਾਮ ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ। ਊਆ ਤੇ ਊਤਮ ਗਣੋ ਚੰਡਾਲਾ, ਨਾਨਕ ਜਿਹ ਮਨ ਬਸੇ ਗੋਪਾਲਾ। ਸ਼ਲੋਕ। ਕੁੰਟ ਚਾਰ ਦੈ ਦਿਸ ਬ੍ਰਹਮੇ, ਕਰਮ ਕਿਰਤ ਕੀ ਰੇਖ। ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਵੜੀ। ਕੱਕਾ ਕਾਰਨ ਕਰਤਾ ਸੋ, ਲਿਖਿਓ ਲੇਖ ਨ ਮੇਟਤ ਕੋ। ਨਹੀਂ ਹੋਤ ਕਛ ਦੋਊ ਬਾਰਾ, ਕਰਨੇਹਾਰ ਨ ਭੂਲਨਹਾਰਾ। ਕਾਹੂ ਪੰਥ ਦਿਖਾਰੈ ਆਪੈ, ਕਾਹੂ ਉਦਿਆਨ ਬ੍ਰਹਮਤ ਪਰਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਸ਼ਲੋਕ। ਖਾਤ ਖਰਚਤ ਬਿਲਛਤ ਰਹੇ, ਟੂਟ ਨ ਜਾਏ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਪਉੜੀ। ਖੱਖਾ ਖੂਨਾ ਕਛ ਨਾਹੀ, ਤਿਸ ਸਮਰੰਥ ਕੈ ਪਾਏ। ਜੋ ਦੇਨਾ ਸੋ ਦੇ ਰਹਿਓ, ਭਾਵੈ ਤਹ ਤਹ ਜਾਈ। ਖਰਚ ਖਜ਼ਾਨਾ ਨਾਮ ਧਨ, ਏਹਾ ਭਗਤਨ ਕੀ ਰਾਸ। ਖਿਮਾ ਗਰੀਬੀ ਅਨੰਦ ਸਹਿਜ, ਜਪਤ ਰਹੇ ਗੁਣ ਤਾਸ। ਖੇਲੇ ਬਿਗਸੇ ਅਨੰਦ ਸਿਉ, ਜਾ ਕੋ ਹੋਤ ਕਿਰਪਾਲ। ਸਦੀਵ ਗਰੀਬ ਸੁਆਵਣੇ, ਰਾਮ ਨਾਮ ਗ੍ਰਿਹ ਮਾਲ। ਖੇਦ ਨ ਦੂਖ ਨ ਡਾਨ ਤਿਹ, ਜਾ ਕੋ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ। ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ, ਸਰਬ ਰਚਉ ਲੋਗ। ਆਸ ਨਿਤ ਗੁਰਮੁਖ ਮਿਟੈ, ਨਾਨਕ ਨਾਮ ਅਰੋਗ। ਪਉੜੀ। ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ। ਕਹਾ ਬਿਸਾਸਾ ਦੇਹ ਕਾ, ਬਿਲਮ ਨ ਕਰਿਓ ਮੀਤ। ਨਹਿ ਬਾਰਕ ਨਹਿ ਜੋਬਨੈ, ਨਹਿ ਬਿਰਧੀ ਕਛ ਬੰਦ। ਉਹ ਬੇਰਾ ਨਹਿ ਬੂਝੀਐ, ਜੋ ਆਏ ਪਰੇ ਜਮ ਫੰਦ। ਗਿਆਨੀ ਧਿਆਨੀ ਚਤੁਰ ਪੇਖ, ਰਹਿ ਨਹੀਂ ਏ ਠਾਏ। ਛਾਡ ਛਾਡ ਸਗਰੀ ਗਈ, ਮੂੜ ਤਹਾਂ ਲਪਟਾਏ। ਗੁਰ ਪ੍ਰਸਾਦ ਸਿਮਰਤ ਰਹੈ, ਜਾਹੂ ਮਸਤਕ ਭਾਗ। ਨਾਨਕ ਆਏ ਸਫਲ ਤੇ, ਜਾ ਕੋ ਪ੍ਰਿਅ ਸੁਹਾਗ। ਗੁਰ ਪ੍ਰਸਾਦ ਸਿਮਰਤ ਰਹੈ, ਜਾਹੂ ਮਸਤਕ ਭਾਗ।
ਨਾਨਕ ਆਏ ਸਫਲ ਤੇ ਜਾ ਕਉ ਪ੍ਰਿਅ ਸੁਹਾਗ।